ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ Helpline ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਹਲ, ਤਵੀਆਂ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ 5-7 ਫੋਟੋਆਂ ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ ਤੇ ਕਰ ਦੇਵਾਂਗੇ। Thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 7 ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। Mahindra 585 ਟ੍ਰੈਕਟਰ ਹੈ, ਸਵਰਾਜ 735 ਟਰੈਕਟਰ ਹੈ, ਫਾਰਮ 60 ਟਰੈਕਟਰ ਹੈ, ਰਿਵਰਸੀਬਲ ਪਲੋ ਨੇ ਵੀਰੇ, ਦਸ਼ਮੇਸ਼ ਦਾ ਤੂੜੀ ਵਾਲਾ ਰੀਪਰ ਹੈ, ਲੇਜਰ ਲੇਵਲਰ ਹੈ ਤੇ 16 ਤਵੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਮਹਿੰਦਰਾ 585 ਟਰੈਕਟਰ ਬਾਰੇ। ਮਹਿੰਦਰਾ 85 ਵੀਰੇ 1999 ਮਾਡਲ ਟਰੈਕਟਰ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ ਨਵੇਂ ਟਾਇਰ ਨੇ ਗੁੱਡੀਅਰ ਕੰਪਨੀ ਦੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਰੰਗ ਪੇਂਟ ਟਰੈਕਟਰ ਦਾ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ, ਕਿਤੋਂ ਪੇਂਟ ਲਿਆ ਨਹੀਂ, ਕਿਤੋਂ ਦੁਬਾਰਾ ਨਹੀਂ ਹੋਇਆ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਪੇਂਟ ਹੈ ਵੀਰੇ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਪੂਰਾ ਸ਼ੁੱਧ ਟਰੈਕਟਰ ਹੈ ਵੀਰੇ, ਕੋਈ ਟੁੱਟ ਭੱਜ ਨਹੀਂ, ਕੋਈ ਡੈਂਟ ਪੈਂਟ ਨਹੀਂ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਏਰੀਆ ਵੀਰੇ ਮਹਿਤਾ ਪਿੰਡ ਹੈ ਵੀਰਾਂ ਦਾ, ਡਿਸਟ੍ਰਿਕਟ ਅੰਮ੍ਰਿਤਸਰ ਸਾਹਿਬ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 2,40,000 ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਸੋ ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ, ਫਾਰਮ 60 ਟਰੈਕਟਰ ਹੈ ਵੀਰੇ, 1999 ਮਾਡਲ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਟਰੈਕਟਰ ਦਾ ਰੰਗ ਪੇਂਟ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ ਵੀਰੇ। ਟਰੈਕਟਰ ਦੇ ਜਿਹੜੇ ਟਾਇਰ ਨੇ 85 ਪੈਸੇ ਟਾਇਰ ਨੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ, ਬੇਦਾਗ। ਬਾਡੀ ਚਾਸੀ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ, ਕਿਤੋਂ ਪੇਂਟ ਲਿਆ ਨਹੀਂ, ਬਿਲਕੁਲ ਵਧੀਆ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਇੰਜਨ ਪੰਪ ਗੇਅਰ ਦਾ ਕੰਮ ਸਾਰਾ ਬਿਲਕੁਲ ਓਕੇ ਹੈ ਵੀਰੇ, ਫੁੱਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਕੋਈ ਕਿਤੋਂ ਲੀਕ ਨਹੀਂ ਵੀਰੇ, ਕੋਈ ਬਲੋ ਨਹੀਂ ਮਾਰਦਾ ਟਰੈਕਟਰ, ਕੋਈ ਕਮੀ ਪੇਸ਼ੀ ਨਹੀਂ, ਪੂਰਾ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਏਰੀਆ ਵੀਰੇ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਏਰੀਆ ਵੀਰਾਂ ਦਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 2,25,000 ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ।
ਹਾਂਜੀ ਵੀਰੇ, ਆਪਾਂ ਤੁਹਾਨੂੰ ਸਵਰਾਜ ਟਰੈਕਟਰ ਦਿਖਾ ਰਹੇ ਹਾਂ। ਸਵਰਾਜ 735 ਟਰੈਕਟਰ ਹੈ ਵੀਰੇ, 1997 ਮਾਡਲ, ਓਲਡ ਮਾਡਲ ਟਰੈਕਟਰ ਹੈ ਵੀਰੇ। ਟਰੈਕਟਰ ਦੇ ਜਿਹੜੇ ਟਾਇਰ ਨੇ 80 ਪੈਸੇ ਟਾਇਰ ਨੇ, ਬਿਲਕੁਲ ਬੇਦਾਗ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਰੰਗ ਪੇਂਟ ਟਰੈਕਟਰ ਦਾ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ। ਬਾਡੀ ਚਾਸੀ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ, ਕਿਤੋਂ ਲਿਆ ਨਹੀਂ ਵੀਰੇ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਪਿਆ ਹੈ। ਇੰਜਨ ਪੰਪ ਗੇਅਰ ਦਾ ਕੰਮ ਸਾਰਾ ਹੋਇਆ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ ਕੰਮ ਦੀ। ਇੰਜਨ ਪੰਪ ਗੇਅਰ ਸਾਰਾ ਕੰਮ ਤਸੱਲੀ ਬਖਸ਼ ਹੋਇਆ ਵੀਰੇ, ਕੋਈ ਕਮੀ ਪੇਸ਼ੀ ਨਹੀਂ। ਟਰੈਕਟਰ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ ਵੀਰੇ, ਕੋਈ ਬਲੋ ਨਹੀਂ ਮਾਰਦਾ, ਕੋਈ ਕਿਤੇ ਲੀਕ ਸ਼ੀਕ ਨਹੀਂ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਏਰੀਆ ਵੀਰੇ ਰਾਮਪੁਰਾ ਫੂਲ ਏਰੀਆ ਵੀਰਾਂ ਦਾ, ਜ਼ਿਲ੍ਹਾ ਬਠਿੰਡਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 1,40,000 ਰੁਪਇਆ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਨਾਲ ਹੀ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। ਦਸ਼ਮੇਸ਼ 517 ਤੂੜੀ ਵਾਲਾ ਰੀਪਰ ਹੈ ਵੀਰੇ, ਮਲੇਰਕੋਟਲੇ ਦਾ ਬਣਿਆ ਹੋਇਆ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। 2011 ਮਾਡਲ ਰੀਪਰ ਹੈ ਵੀਰੇ, 7 ਫੁੱਟਾ ਕਟਰ ਹੈ, ਬਿਲਕੁਲ ਓਰੀਜਨਲ ਰੀਪਰ ਹੈ, ਰੰਗ ਪੇਂਟ ਸਾਰਾ ਨਾਲ ਦਾ ਓਰੀਜਨਲ ਰੀਪਰ ਦਾ, ਬਿਲਕੁਲ ਓਕੇ ਕੰਡੀਸ਼ਨ ਹੈ। ਬਾਡੀ ਚਾਸੀ ਦੀ ਕੰਡੀਸ਼ਨ ਵੀਰੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਹੈ, ਕਿਤੇ ਕੋਈ ਜਰ ਨਹੀਂ, ਕੋਈ ਟੁੱਟ ਭੱਜ ਨਹੀਂ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਬਾਡੀ ਹੈ। ਕਿਤੇ ਵੈਲਡਿੰਗ ਤੱਕ ਨਹੀਂ ਲੱਗਿਆ ਹੋਇਆ ਰੀਪਰ ਨੂੰ, ਕਿਤੋਂ ਗਲੀ ਸੜੀ ਨਹੀਂ ਵੀਰੇ ਜਰ ਨਾਲ, ਬਿਲਕੁਲ ਓਕੇ ਕੰਡੀਸ਼ਨ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਚਲਾ ਕੇ ਚੈੱਕ ਕਰਕੇ ਤੁਸੀਂ ਰੀਪਰ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਪੂਰਾ ਸ਼ੁੱਧ ਚੱਲਦਾ ਹੈ। ਰਿਪੇਅਰ ਵਗੈਰਾ ਵੀਰੇ ਟੋਟਲ ਹੋਈ ਹੈ ਰਿਪੇਅਰ ਵਗੈਰਾ, ਬੈਰਿੰਗ, ਪੱਖੇ, ਜਾਲ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ, ਬੈਲਟਾਂ ਵਗੈਰਾ, ਬਲੇਡ ਵਗੈਰਾ ਸਭ ਓਕੇ ਹੈ ਵੀਰੇ, ਕੋਈ 5 ਪੈਸੇ ਤੱਕ ਨਹੀਂ ਲੱਗਦੇ ਰੀਪਰ ਤੇ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਏਰੀਆ ਵੀਰੇ ਲੋਹਗੜ੍ਹ ਪਿੰਡ ਹੈ ਵੀਰਾਂ ਦਾ, ਨੇੜੇ ਕਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਉੱਥੇ ਰੀਪਰ ਖੜਾ ਹੈ। ਰੀਪਰ ਦੀ ਕੀਮਤ ਰੱਖੀ ਗਈ ਹੈ 1,50,000 ਰੁਪਈਆ। ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ A class condition ਦੇ ਵਿੱਚ ਰੀਪਰ ਹੈ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਪਲੋ ਹਲ ਦਿਖਾ ਰਹੇ ਹਾਂ। ਤਿੰਨ ਪਲੋ ਹਲ ਨੇ ਵੀਰੇ, 2018 ਮਾਡਲ, ਚੈਂਪੀਅਨ ਮਾਡਲ ਪਲੋ ਨੇ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦੇ ਆ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ ਚੈੱਕ ਕਰਕੇ ਤੁਸੀਂ ਪਲੋਆਂ ਨਾਲ ਦੇਖ ਸਕਦੇ ਹੋ, ਪੂਰੇ ਸ਼ੁੱਧ ਕੁਆਲਿਟੀ ਦੇ ਬਣੇ ਹੋਏ ਆ, ਪੂਰੇ ਹੈਵੀ ਪਲੋ ਨੇ, ਰਿਵਰਸੀਬਲ ਨੇ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਨੇ, ਨਵੇਂ ਪਲੋ ਨੇ, ਕੋਈ ਕਮੀ ਪੇਸ਼ੀ ਨਹੀਂ, ਕੋਈ ਟੁੱਟ ਭੱਜ ਨਹੀਂ। ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਟੌਪ ਕਲਾਸ ਦੇ ਕੁਆਲਿਟੀ ਦੇ ਬਣੇ ਨੇ, ਪੂਰੇ ਹੈਵੀ ਪਲੋ ਨੇ।
ਏਰੀਆ ਵੀਰੇ ਪਿੰਡ ਲੱਖਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਉੱਥੇ ਵੀਰਾਂ ਕੋਲੇ ਪਲੋ ਖੜੇ ਨੇ। ਇਹਨਾਂ ਦੀ ਕੀਮਤ ਰੱਖੀ ਗਈ ਹੈ 1,25,000 ਰੁਪਿਆ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਲੋ ਹਲ ਖਰੀਦ ਸਕਦੇ ਹੋ। ਬਿਲਕੁਲ ਟੌਪ ਕਲਾਸ ਦੇ ਹੈਵੀ ਕੁਆਲਿਟੀ ਦੇ ਪਲੋ ਨੇ ਵੀਰੇ, ਕਮੀ ਪੇਸ਼ੀ ਕੋਈ ਨਹੀਂ, ਪੂਰੇ ਸ਼ੁੱਧ ਲੱਗਦੇ ਨੇ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹਲ ਨੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਲੇਜਰ ਲੇਵਲਰ ਦਿਖਾ ਰਹੇ ਹਾਂ। ਬਲੈਕ ਸਟੈਲਨ ਲੇਜਰ ਲੇਵਲਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ। ਲੇਜਰ ਲੇਵਲਰ ਵੀਰੇ 2018 ਮਾਡਲ ਹੈ, ਸਿਰਫ 140 ਘੰਟੇ ਚੱਲਿਆ ਹੋਇਆ ਹੈ। ਬਿਲਕੁਲ ਬ੍ਰਾਂਡ ਨਿਊ ਲੇਜਰ ਲੇਵਲਰ ਹੈ। ਬਲੈਕ ਸਟੈਲਨ ਦੀ ਡੋਲੀ ਹੈ ਵੀਰੇ, ਬਲੈਕ ਸਟੈਲਨ ਦੀ ਸਿਸਟਮ ਲੱਗਿਆ ਹੋਇਆ ਹੈ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਲੇਜਰ ਲੇਵਲਰ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਚਲਾ ਕੇ ਚੈੱਕ ਕਰਕੇ ਤੁਸੀਂ ਲੇਜਰ ਲੇਵਲਰ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਚੱਲਦਾ ਹੈ, ਕੋਈ ਵੀਰੇ ਸਿਸਟਮ ਦੇ ਵਿੱਚ ਕਮੀ ਨਹੀਂ। ਡੋਲੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਰਾ ਓਰੀਜਨਲ ਪੇਂਟ ਹੈ, ਕੋਈ ਟੁੱਟ ਭੱਜ ਨਹੀਂ, ਕੋਈ ਡੈਂਟ ਨਹੀਂ, ਕਿਤੇ ਸਕ੍ਰੈਚ ਤੱਕ ਨਹੀਂ ਡੋਲੀ ਤੇ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੀ ਸਿਸਟਮ ਹੈ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਏਰੀਆ ਵੀਰੇ ਆਨੰਦਪੁਰ ਖਲੌੜ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਉੱਥੇ ਇਹ ਲੇਜਰ ਲੇਵਲਰ ਖੜਾ ਹੈ। ਲੇਜਰ ਲੇਵਲਰ ਦੀ ਕੀਮਤ ਰੱਖੀ ਗਈ ਹੈ ਵੀਰੇ 2,25,000 ਰੁਪਿਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਲੇਜਰ ਲੇਵਲਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਨਵਾਂ ਲੇਜਰ ਲੇਵਲਰ ਹੈ ਵੀਰੇ, ਕੋਈ ਕਮੀ ਪੇਸ਼ੀ ਨਹੀਂ। Thank you very much. ਹਾਂਜੀ ਵੀਰੇ, ਆਪਾਂ ਤੁਹਾਨੂੰ ਹੈਰੋ ਦਿਖਾ ਰਹੇ ਹਾਂ। 8x8 ਹੈਰੋ ਨੇ ਵੀਰੇ, ਯਾਨੀ ਕਿ 16 ਤਵੀਆਂ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ। 2018 ਮਾਡਲ ਤਵੀਆਂ ਵੀਰੇ, ਬਹੁਤ ਹੀ ਘੱਟ ਯੂਜ਼ ਹੋਈਆਂ ਤਵੀਆਂ ਨੇ, ਸਿਰਫ 20 ਕਿੱਲੇ ਵਾਹੇ ਗਏ ਨੇ ਵੀਰੇ ਇਹਨਾਂ ਨਾਲ। ਬਾਕੀ ਵੀਰੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਏ ਕਲਾਸ ਕੰਡੀਸ਼ਨ ਹੈ। ਰੰਗ ਪੇਂਟ ਬਾਡੀ ਚਾਸੀ ਦੀ ਕੰਡੀਸ਼ਨ ਵੀਰੇ ਵੀਡੀਓ ਤੁਹਾਡੇ ਸਾਹਮਣੇ ਹੈ। ਬਿਲਕੁਲ ਨਵੀਆਂ ਤਵੀਆਂ ਨੇ। ਫਰੰਟ ਵਾਲੇ ਤਵੇ ਕੱਟ ਵਾਲੇ ਨੇ ਵੀਰੇ, ਪਿਛਲੇ ਤਵੇ ਸਿੰਪਲ ਨੇ, ਬਿਲਕੁਲ ਨਵੇਂ ਤਵੇ ਨੇ, ਪੂਰੀਆਂ ਸ਼ੁੱਧ ਲਾਗੂ ਨੇ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਵਾਹ ਕੇ ਚੈੱਕ ਕਰਕੇ ਤੁਸੀਂ ਤਵੀਆਂ ਨਾਲ ਦੇਖ ਸਕਦੇ ਹੋ, ਪੂਰੀ ਲਾਗੂ ਤਵੀਆਂ ਨੇ, ਕੋਈ ਕਮੀ ਪੇਸ਼ੀ ਨਹੀਂ, ਕੋਈ ਟੁੱਟ ਭੱਜ ਨਹੀਂ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦੀਆਂ ਨੇ। ਅਲਾਏ ਵੀਲਾਂ ਵਾਲਾ ਹਿੱਸਾ ਲੱਗਿਆ ਹੋਇਆ, ਪੂਰੀਆਂ ਸ਼ੌਂਕੀਆਂ ਵੀਰੇ ਤਿਆਰ ਕਰਵਾਈਆਂ ਹੋਈਆਂ ਤਵੀਆਂ ਨੇ, ਪੂਰੀ ਹੈਵੀ ਕੁਆਲਿਟੀ ਦੀਆਂ, ਨਵੇਂ ਟਾਇਰ ਨੇ, ਓਕੇ ਕੰਡੀਸ਼ਨ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਕੋਈ ਕਮੀ ਪੇਸ਼ੀ ਨਹੀਂ। ਏਰੀਆ ਵੀਰੇ ਕੁਰਸ਼ੇਤਰ ਏਰੀਆ ਵੀਰਾਂ ਦਾ ਹਰਿਆਣੇ ਦੇ ਵਿੱਚ, ਉੱਥੇ ਇਹ ਤਵੀਆਂ ਖੜੀਆਂ। ਤਵੀਆਂ ਦੀ ਕੀਮਤ ਰੱਖੀ ਗਈ ਹੈ ਜਿਹੜੀ 60,000 ਰੁਪਿਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤਵੀਆਂ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਹੈ ਵੀਰੇ। ਸੋ thank you ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜਰੂਰ Subscribe ਕਰ ਲਓ। ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜਰੂਰ ਕਰਨਾ ਵੀਰੇ, ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਸੋ ਨਾਲ ਹੀ ਵੀਰੇ, ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਤੁਹਾਡੀ ਮਰਜ਼ੀ ਅਨੁਸਾਰ ਆਪਾਂ ਵੀਡੀਓ ਲੈ ਕੇ ਆ ਸਕੀਏ। ਨਾਲ ਹੀ ਕਮੈਂਟ ਬਾਕਸ ਦੇ ਵਿੱਚ ਆਪੋ ਆਪਦੀ ਡਿਮਾਂਡ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਆਪਾਂ ਤੁਹਾਡੀ ਡਿਮਾਂਡ ਅਨੁਸਾਰ ਵੀਰੇ ਅਗਲੀ ਮਸ਼ੀਨਰੀ ਲੈ ਕੇ ਆਈਏ। ਸੋ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਤਾਂ ਕਿ ਅੱਗੇ ਵੀ ਆਪਣੇ ਕਿਸਾਨ ਵੀਰਾਂ ਕੋਲੇ ਵੀਡੀਓ ਪਹੁੰਚਦੀ ਰਹੇ। ਸੋ ਇਸੇ ਤਰ੍ਹਾਂ ਹੀ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ। Thank you very much ਵੀਰੇ।